ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਹੋਰ ਸ਼ੌਂਕ ਕਿਵੇਂ ਚੱਲਦਾ? ਤੇ ਆਪਾਂ ਕਰਦੇ ਹਾਂ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਪਣੀ ਇਸ ਗਲਵੀ ਮਾਦੀ ਨੇ ਬੱਚੇ ਕੱਢ ਲਏ, ਇਹਨੇ ਕੱਢੇ 10 ਬੱਚੇ। ਤੇ ਇਹਦੇ ਵਿੱਚ ਇੱਕ ਦੋ ਬੱਚੇ ਗਲਵੇ ਨਹੀਂ ਹੈਗੇ, ਤਕਰੀਬਨ ਸਾਰੇ ਗਲਵੇ ਬੱਚੇ ਬਣੇ। ਇਹ ਅੰਡਰਟੇਕਰ ਲਾਈਨ ਦੇ ਬੱਚੇ ਆ, ਲੇਕਿਨ ਇਹ ਹੈ ਕਿ ਬੱਚੇ ਮੋਜਰ ਨਹੀਂ ਬਣੇ, ਬਣੇ ਗਲਵੇ ਆ। ਤੁਹਾਨੂੰ ਦਿਖਾਊਂਗਾ ਬੱਚੇ ਕਿਹੋ ਜਿਹੇ ਬਣੇ ਆ, ਚੈੱਕ ਕਰਿਓ। ਇਹਨਾਂ ਨੂੰ ਗੁੜ ਵਾਲਾ ਪਾਣੀ ਰੱਖਿਆ ਸੀ, ਲੇਕਿਨ ਇਹ ਪੀਤਾ ਨਹੀਂ, ਸਵੇਰ ਦੇ ਕੱਢੇ ਆ ਆਪਣੇ, ਕਿਉਂਕਿ ਮੈਂ ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ ਮੈਂ ਕਿਹਾ ਨਹੀਂ ਹੁਣ ਨਹੀਂ, ਸ਼ਾਮ ਨੂੰ ਇੱਕੋ ਵਾਰੀ ਦਿਖਾਵਾਂਗੇ ਤੁਹਾਨੂੰ। ਕਰਿਓ ਸ਼ੌਂਕ ਇੱਕ ਮਿੰਟ, ਠੀਕ ਹੈ। ਬਾਕੀ ਕੱਲ੍ਹ ਸਾਫ਼ ਸਾਫ਼ ਵੀਡੀਓ ਬਣਾਵਾਂਗੇ, ਕਿਉਂਕਿ ਅੱਜ ਮੈਂ ਜਦੋਂ ਦਾ ਕੰਮ ਤੋਂ ਆਇਆ ਆ 5 ਵਜੇ ਦਾ ਇੱਧਰ ਹੋਇਆ। ਉਹ ਦੇਖ ਲਓ, ਖੁੱਡੇ ਖਾਡੇ ਸੈੱਟ ਕਰਦਾ ਅੜਿਆ, ਕੋਈ ਗਰਮੀ ਬਹੁਤ ਹੋ ਗਈ ਆ। ਖੁੱਡੇ ਉੱਧਰੋਂ ਚੱਕ ਕੇ ਇੱਧਰ ਕੀਤੇ, ਸਾਰੀ ਸੈਟਿੰਗ ਕੀਤੀ ਆ। ਬਾਕੀ ਆਹ ਫਿਰਦਾ ਆਪਣਾ ਹਿਟਲਰ, ਪੀਲੀ ਮਾਦੀ, ਇਹ ਵੀ ਜੋੜ ਕਰ ਗਈ। ਇਹਦੇ ਬੱਚੇ ਅੱਜ ਹੋਏ ਆ, ਅਜੇ ਮੈਂ ਦਿਖਾਉਣਾ ਤੁਹਾਨੂੰ, ਰੱਬ ਤੁਹਾਡਾ ਕਰੇ ਭਲਾ, 12 ਕੁ ਦਿਨ ਦੇ ਹੋਏ ਆ। ਤੇ ਇਹ ਮਾਦੀ ਜੋੜ ਵੀ ਕਰ ਗਈ ਆ, ਇੱਕੋ ਮੁਰਗੀ ਨਾਲ ਕਰਤੇ ਇੱਧਰ ਆਪਾਂ, ਦੇਖ ਲਿਓ। ਇਹਦੇ ਬੱਚੇ ਇਹਦੇ ਵਿੱਚ ਇਸ ਮਾਦੀ ਦੇ ਬੱਚੇ ਆ, ਇਸ ਦੇ ਵੀ ਆ, ਠੀਕ ਹੈ। ਇਹਦੇ ਬੱਚੇ ਹੋਏ ਆ 12 ਕੁ ਦਿਨ ਦੇ ਤੇ ਮਾਦੀ ਜੋੜ ਕਰ ਗਈ ਆ। ਤੇ ਆਹ ਆਪਣੀ ਬਿੰਗਮ ਜੋੜੀ ਆ, ਬਿੰਗਮ ਮੁਰਗਾ, ਬਿੰਗਮ ਮੁਰਗੀ, ਇਹ ਵੀ ਜੋੜ ਕਰਨ ਡਈ ਆ। ਯਾਨੀ ਕਿ ਇਹਦੇ ਬੱਚੇ ਵੀ ਹੋ ਗਏ ਅੱਜ 12 ਕੁ ਦਿਨ ਦੇ, ਲੇਕਿਨ ਇਹ ਜੋੜ ਕਰ ਗਈ ਆ। ਇਹਦੇ ਆਪਣੇ ਕੋਲ 7 ਕੁ ਬੱਚੇ ਹੈਗੇ, ਇੱਕ ਬੱਚਾ ਅੱਜ ਮਰ ਗਿਆ। ਮਰਿਆ ਕਿਵੇਂ ਆ ਮੈਂ ਤੁਹਾਨੂੰ ਦੱਸ ਦਿੰਦਾ, ਹੀਟ ਸਟ੍ਰੈਸ 'ਚ ਮਰਿਆ ਉਹ, ਕਿਉਂਕਿ ਖੁੱਡੇ ਨੂੰ ਸਿੱਧੀ ਧੁੱਪ ਸੀਗੀ। ਮੈਂ ਕੰਮ ਤੋਂ ਲੇਟ ਆਇਆ, ਘਰਦਿਆਂ ਨੇ ਦੇਖਿਆ ਨਹੀਂ। ਤੇ ਚਲੋ ਕੋਈ ਗੱਲ ਨਹੀਂ, ਜਿਹਦੀ ਜਿੰਨੀ ਲਿਖੀ ਉਹਨੇ ਉਨੇ ਭੋਗ ਜਾਣੀ ਆ, ਠੀਕ ਆ। ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਕੋਈ ਜਾਨਵਰ ਕਿਸੇ ਦਾ ਖੁੱਡਾ ਧੁੱਪੇ ਧੱਪੇ ਆ, ਉਹ ਛਾਵੇਂ ਪਹਿਲਾਂ ਹੀ ਕਰ ਦੇਵਾਂਗੇ। ਇਹ ਅੱਜ ਕੀਤਾ ਮੈਂ। ਬਾਕੀ ਇੱਧਰ ਆਪਾਂ ਬੱਚੇ ਤਾੜੇ ਆ ਆਪਣੇ ਪੰਜ ਜਿਹੜੇ ਆ, ਇਹ ਖੁੱਡਾ ਇਸ ਤਰ੍ਹਾਂ ਕਰ ਦਿੱਤਾ, ਇਵੇਂ ਤਾੜ ਦਿੱਤੇ ਆ। ਦਿਨੇ ਸ਼ੌਂਕ ਕਰਾਊਂਗਾ, ਇੱਧਰਲੇ ਪਾਸੇ ਵੀ ਜਾਲੀ ਲਾਵਾਂਗੇ ਆਪਾਂ। ਤੇ ਆਹ ਜਿਹੜੇ ਬੱਚੇ ਆ ਹੁਣ ਆਪਾਂ ਉੱਪਰ ਚਾੜ੍ਹ ਦਾਂਗੇ ਉੱਧਰ। ਮੈਂ ਬਲੌਗ ਬਣਾਉਣਾ ਮੋਚੋ ਜੀ, ਇਹ ਵਿੱਚ ਨਾ ਬੋਲ। ਹਾਂ, ਠੀਕ ਹੈ, ਇਹਨਾਂ ਨੂੰ ਆਪਾਂ ਉੱਪਰਲੇ ਖੁੱਡੇ ਵਿੱਚ ਸ਼ਿਫਟ ਕਰ ਦੇਵਾਂਗੇ, ਸ਼ਿਫਟ ਕਰ ਦੇਵਾਂਗੇ। ਤੇ ਆਪਾਂ ਇਹਨਾਂ ਨੂੰ ਆਹ ਜਿਹੜੀ ਜੋੜੀ ਨੂੰ ਵੀ ਬੰਦ ਕਰਾਂਗੇ, ਕਿਉਂਕਿ ਇਹਨੂੰ ਕਾਫੀ ਟਾਈਮ ਦਾ ਖੋਲ੍ਹਿਆ ਹੋਇਆ ਆਪਾਂ, ਠੀਕ ਹੈ। ਇਹ ਜੋੜੀ ਦਾ ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਵਾਵਾਂਗਾ, ਇਕੱਲੇ ਇਕੱਲੇ ਬੱਚੇ ਦਾ ਵੀ, ਥੋੜ੍ਹੇ ਵੱਡੇ ਹੋਏ ਹਨ। ਤੇ ਇਹਨਾਂ ਨੂੰ ਬੰਦ ਕਰਦਾ ਮੈਂ। ਖੁੱਡੇ, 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 ਖੁੱਡੇ।
ਠੀਕ ਹੈ, ਇਹਨਾਂ ਨੂੰ ਮੈਂ ਬੰਦ ਕਰਦਾ ਆ ਤੇ ਫਿਰ ਆਪਾਂ ਦੂਸਰੇ ਬੱਚੇ ਖੋਲ੍ਹਦੇ। ਇਹਨਾਂ ਵਿੱਚ ਸਲੇਟੀ ਵੀ ਬਣੇ ਆ, ਪੀਲੇ ਵੀ ਬਣੇ ਆ, ਕਾਲੇ ਵੀ ਬਣੇ ਆ, ਤੇ ਯਾਨੀ ਕਿ ਹਰੇਕ ਰੰਗ ਦਿੱਤਾ ਇਸ ਮਾਦੀ ਨੇ ਬੱਚਿਆਂ ਦੇ ਵਿੱਚ। ਠੀਕ ਹੈ, ਗਲਬੇ ਵੀ ਆ ਬੱਚੇ। ਬਾਕੀ ਮੈਂ ਤੁਹਾਨੂੰ ਦਿਨੇ ਸ਼ੌਂਕ ਕਰਾਉਂਗਾ ਸਾਫ਼ ਸਾਫ਼। ਮੈਂ ਮਾਤਾ ਇਹਨਾਂ ਨੂੰ ਤਾਰ ਕੇ ਆਉਂਦਾ, ਪੱਠੇ ਪਾਉਣੇ ਆ ਹਜੇ ਮੈਂ। ਖੁੱਡੇ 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 ਖੁੱਡੇ।
ਆ ਪਾਣੀ ਲੈ ਜਾਵਾਂ? ਆ ਪਿਆ ਵੇ।
ਠੀਕ ਹੈ, ਇਹਨਾਂ ਬੱਚਿਆਂ ਨੂੰ ਆਪਾਂ ਉੱਪਰ ਚਾੜ੍ਹ ਦਾਂਗੇ ਕਿਉਂਕਿ ਤਾਜ਼ੇ ਨਿਕਲੇ ਆ, ਹਜੇ ਠੰਡ ਮੰਨਦੇ ਉਹ। ਇਹਨਾਂ ਨੂੰ ਉੱਪਰ ਚਾੜ੍ਹਾਂਗੇ। ਇਹ ਇੱਕ ਮਿੰਟ ਯਾਰ। ਤੇ ਤਦ ਤੱਕ ਲਈ ਆਪਾਂ ਬਿੰਗਮ ਮੁਰਗਾ ਤੇ ਬਿੰਗਮ ਮੁਰਗੀ ਖੋਲ੍ਹ ਲਈ ਆ। ਕਿਉਂਕਿ ਯਾਰ ਅੱਜ ਕੰਮ ਥੋੜ੍ਹਾ ਜ਼ਿਆਦਾ ਪਿਆ ਤੇ ਹੁਣ ਆਪਾਂ ਇੱਥੇ ਅੱਜ ਦੇ ਵਲੌਗ the and ਕਰਦੇ, ਜ਼ਿਆਦਾ ਨਹੀਂ ਲੰਬਾ ਖਿੱਚਦੇ। ਮਿਲਦੇ ਆ ਫਿਰ ਅਗਲੇ ਵਲੌਗ ਤੇ। ਠੀਕ ਹੈ, ਤਦ ਤੱਕ ਲਈ ਰੱਬ ਰਾਖਾ।